ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖੋ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਤੇ ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਹਿੰਦੇ ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਸੇਠ ਰਿਹਾ ਕਰਦਾ ਸੀ। ਕਹਿੰਦੇ ਉਹ ਬੜਾ ਜ਼ਿਆਦਾ ਪਰਮਾਤਮਾ ਦੇ ਨਾਮ ਜਪਣ ਵਾਲਾ ਸੀ। ਉਹਦੇ ਘਰ ਇੱਕ ਧੀ ਦਾ ਜਨਮ ਹੋਇਆ ਤੇ ਧੀ ਬੜੇ ਗੁਣਾਂ ਵਾਲੀ ਹੋਈ। ਕਹਿੰਦੇ ਜਿਵੇਂ ਜਿਵੇਂ ਵੱਡੀ ਹੋਣ ਲੱਗੀ, ਉਵੇਂ ਉਵੇਂ ਗੁਣਾਂ ਦੀ ਧਾਰਨੀ ਤੇ ਉਵੇਂ ਉਵੇਂ ਹੀ ਤਿੱਖਣ ਬੁੱਧੀ ਵਾਲੀ ਹੋਈ। ਕਹਿੰਦੇ ਸੇਠ ਦੇ ਨਾਲ ਦੇ ਨਗਰ ਦੇ ਵਿੱਚ ਇੱਕ ਧਨੀ ਸੇਠ ਵੇਖ ਕੇ ਉਸਦੇ ਘਰ ਆਪਣੀ ਧੀ ਦਾ ਵਿਆਹ ਕਰ ਦਿੱਤਾ। ਕਹਿੰਦੇ ਕਿ ਉਹ ਧਨੀ ਸੇਠ ਦੀ ਇੱਕ ਕਮੀ ਸੀ, ਉਹ ਬੜਾ ਜ਼ਿਆਦਾ ਕੰਜੂਸ ਸੀ। ਜਦੋਂ ਧੀ ਉਹਦੇ ਘਰ ਗਈ ਤੇ ਕਹਿੰਦੇ ਕੁਝ ਹੀ ਦਿਨਾਂ ਦੇ ਵਿੱਚ ਧੀ ਨੇ ਆਪਣੇ ਸੁਭਾਅ ਤੇ ਆਪਣੇ ਗੁਣਾਂ ਦੇ ਨਾਲ ਸਾਰਿਆਂ ਦਾ ਮਨ ਮੋਹ ਲਿਆ। ਇੱਕ ਦਿਨ ਕੀ ਹੋਇਆ ਕਿ ਸੇਠ ਆਪਣੇ ਘਰ ਸੀ। ਇੱਕ ਦਿਨ ਬੂਹੇ ਦੇ ਅੱਗੇ ਕੋਈ ਸੰਤ ਫਕੀਰ ਮੰਗਣ ਦੇ ਲਈ ਆਉਂਦਾ। ਕਹਿੰਦੇ ਉਹ ਨਾ ਰੋਟੀ ਲੈ ਕੇ ਤੇ ਉਹ ਸੰਤ ਫਕੀਰ ਦੇ ਕੋਲ ਆਈ। ਕਹਿੰਦੇ ਕਿ ਜਿਹੜਾ ਸੰਤ ਫਕੀਰ ਬਣਿਆ ਹੋਇਆ ਸੀ, ਕਹਿੰਦੇ ਕਿ ਉਹ ਥੋੜ੍ਹੀ ਹੀ ਜਿਹੜੀ ਉਹਦੀ ਉਮਰ ਸੀ। ਜਦੋਂ ਕੋਲ ਗਈ ਤਾਂ ਉਹਨੇ ਕਿਹਾ ਕਿ ਪ੍ਰਸ਼ਾਦਾ ਤਾਜ਼ਾ ਹੈ। ਕਹਿੰਦੀ ਕਿ ਬੇਹਾ ਪ੍ਰਸ਼ਾਦਾ ਹੈ, ਬੇਹਾ ਹੀ ਲੈ ਕੇ ਆਈ ਹਾਂ। ਉਹ ਸੰਤ ਫਕੀਰ ਜਿਹੜੇ ਸਨ, ਉਸ ਨੇ ਉਸ ਤੋਂ ਬਾਅਦ ਕਿਹਾ ਕਿ ਜਿਹੜਾ ਉਹ ਤੂੰ ਮੇਰੀ ਝੋਲੀ ਦੇ ਵਿੱਚ ਪਾ ਦੇ। ਉਹ ਕਹਿੰਦੀ ਕਿ ਇੰਨੀ ਤੈਨੂੰ ਕਾਹਦੀ ਕਾਹਲੀ? ਕਹਿੰਦਾ ਕਿ ਮੈਨੂੰ ਡਰ ਲੱਗਦਾ ਪਿਆ ਹੈ। ਜਦੋਂ ਉਹਨੇ ਸਾਰੀ ਵਾਰਤਾਲਾਪ ਉਹ ਸੇਠ ਨੇ ਸੁਣੀ ਤਾਂ ਉਹਦੀ ਹੈਰਾਨੀ ਦੀ ਹੱਦ ਨਾ ਰਹੀ। ਕਹਿੰਦਾ ਇੱਕ ਤੇ ਮੇਰੀ ਨੂੰਹ ਜਿਹੜੀ ਉਹਨੂੰ ਕਹਿੰਦੀ ਕਿ ਮੈਂ ਬੇਹਾ ਪ੍ਰਸ਼ਾਦਾ ਲੈ ਕੇ ਆਈ ਹਾਂ ਤੇ ਅਸੀਂ ਬੇਹਾ ਪ੍ਰਸ਼ਾਦਾ ਹੀ ਖਾਂਦੇ ਹਾਂ, ਜਦੋਂ ਕਿ ਮੇਰੇ ਘਰ ਤਾਂ ਤਿੰਨੋਂ ਸਮੇਂ ਤਾਜ਼ਾ ਪ੍ਰਸ਼ਾਦਾ ਹੀ ਬਣਦਾ ਹੈ। ਤੇ ਉਹ ਸੰਤ ਫਕੀਰ ਲੋਕਾਂ ਨੂੰ ਕੀ ਕਹੇਗਾ ਜਾ ਕੇ ਕਿ ਐਡਾ ਵੱਡਾ ਸੇਠ ਤੇ ਉਹਦੇ ਘਰ ਬੇਹਾ ਪ੍ਰਸ਼ਾਦਾ ਬਣਦਾ ਹੈ, ਮੇਰੀ ਜਿਹੜੀ ਨੂੰਹ ਹੈ ਇਹ ਤਾਂ ਝੂਠ ਵੀ ਬੋਲਦੀ ਹੈ। ਦੂਸਰਾ ਉਹਨੇ ਕਿਹਾ ਕਿ ਇਹ ਭੱਜੀ ਭੱਜੀ ਆ ਕੇ ਉਹਨੂੰ ਐਵੇਂ ਕਿਉਂ ਕਿਹਾ ਕਿ ਤੈਨੂੰ ਐਡੀ ਕਾਹਦੀ ਕਾਹਲੀ ਸੀ? ਤੇ ਉਸਨੇ ਅੱਗੋਂ ਜਵਾਬ ਦਿੱਤਾ ਕਿ ਮੈਨੂੰ ਤਾਂ ਡਰ ਲੱਗਦਾ ਪਿਆ ਸੀ, ਜ਼ਰੂਰ ਇਹ ਇਸ ਤੋਂ ਪਹਿਲਾਂ ਤੋਂ ਹੀ ਜਾਣਦੀ ਹੈ, ਤਾਂ ਕਰਕੇ ਇਸ ਦੇ ਨਾਲ ਇੱਥੇ ਖੜ੍ਹ ਕੇ ਵਾਰਤਾਲਾਪ ਕਰਦੀ ਪਈ ਹੈ। ਕਹਿੰਦੇ ਸੇਠ ਨੇ ਸੋਚਿਆ ਕਿ ਮੈਂ ਹੁਣ ਇੱਥੇ ਕੁਝ ਸਮਾਂ ਰੁਕ ਕੇ ਇਹ ਸਾਰੀ ਵਾਰਤਾਲਾਪ ਧਿਆਨ ਦੇ ਨਾਲ ਸੁਣਾਂਗਾ। ਕਹਿੰਦੇ ਇੰਨੇ ਨੂੰ ਉਸ ਜਿਹੜਾ ਸੰਤ ਸੀ, ਉਹ ਸੰਤ ਫਕੀਰ ਸੀ, ਉਹਨੇ ਕਿਹਾ ਕਿ ਤੇਰੀ ਉਮਰ ਕਿੰਨੀ ਹੈ? ਕਹਿੰਦੀ ਕਿ ਮੇਰੀ ਉਮਰ ਤਾਂ ਹਜੇ ਨੌ ਕੁ ਵਰ੍ਹਿਆਂ ਦੀ ਹੈ। ਜਦੋਂ ਸੇਠ ਨੇ ਇਹ ਗੱਲ ਸੁਣੀ ਤੇ ਉਹਦੀ ਹੋਰ ਹੈਰਾਨੀ ਦੀ ਹੱਦ ਨਾ ਰਹੀ। ਕਹਿੰਦਾ ਕਿ ਲਗਭਗ ਇਹਦੀ ਉਮਰ ਇਸ ਦੇ ਨਾਲੋਂ ਤਿੰਨ ਗੁਣਾ ਹੈ, ਪਰ ਇਸ ਨੇ ਆਪਣੀ ਉਮਰ ਇੰਨੀ ਘੱਟ ਕਿਉਂ ਦੱਸੀ?
ਮੈਨੂੰ ਇਸ ਦੇ ਮਨ ਦੇ ਵਿੱਚ ਜ਼ਰੂਰ ਕੋਈ ਚੋਰ ਲੱਗਦਾ ਪਿਆ ਹੈ। ਕਹਿੰਦੇ ਇਸ ਤੋਂ ਬਾਅਦ ਉਹਨੇ ਕਿਹਾ ਕਿ ਅੱਛਾ, ਤੇਰੀ ਸਾਸੂ ਮਾਂ ਜਿਹੜੀ ਹੈ ਉਹਦੀ ਉਮਰ ਕਿੰਨੀ ਹੈ? ਉਹਨੇ ਕਿਹਾ ਜੀ ਉਹਦੀ ਉਮਰ ਸੱਤ ਸਾਲ ਹੈ। ਹੁਣ ਸੇਠ ਦੀ ਹੋਰ ਹੈਰਾਨੀ ਦੀ ਹੱਦ ਨਾ ਰਹੀ। ਕਹਿੰਦੇ ਕਿ ਆਪਣੇ ਤੋਂ ਘੱਟ ਉਮਰ ਦੀ ਆਪਣੀ ਸੱਸ ਨੂੰ ਦੱਸਦੀ ਪਈ ਹੈ, ਜਦੋਂ ਕਿ ਇਹਦੀ ਸੱਸ ਤਾਂ ਇਸ ਤੋਂ ਵੀ ਵੱਡੀ ਹੈ। ਕਹਿੰਦੇ ਕਿ ਅੱਛਾ, ਫਿਰ ਤੇਰੇ ਘਰ ਵਾਲੇ ਦੀ ਉਮਰ ਕਿੰਨੀ ਹੈ? ਕਹਿੰਦੀ ਉਹਦੀ ਤਾਂ ਲਗਭਗ ਸਾਢੇ ਤਿੰਨ ਕੁ ਸਾਲ ਦੀ ਉਮਰ ਹੈ। ਹੁਣ ਉਹ ਬੜਾ ਜ਼ਿਆਦਾ ਹੈਰਾਨ ਹੋਇਆ। ਪਹਿਲਾਂ ਮੈਨੂੰ ਸਿਆਣੀ ਤੇ ਸਮਝਦਾਰ ਸਮਝਦਾ ਸੀ, ਪਰ ਇਹ ਤਾਂ ਜਮਾਂ ਹੀ ਕਮਲੀ ਨਿਕਲੀ ਹੈ। ਕਹਿੰਦੇ ਕਿ ਫਿਰ ਤੇਰੇ ਸਹੁਰੇ ਸਾਹਿਬ ਦੀ ਉਮਰ ਕਿੰਨੀ ਹੈ? ਕਹਿੰਦੀ ਜੀ ਉਹਨੇ ਤਾਂ ਅਜੇ ਜਨਮ ਹੀ ਨਹੀਂ ਲਿਆ। ਜਦੋਂ ਇਹ ਗੱਲ ਸੁਣੀ ਤੇ ਉਹਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਇੰਨਾ ਕਹਿ ਕੇ ਉਹ ਸੰਤ ਫਕੀਰ ਉੱਥੋਂ ਚਲਾ ਗਿਆ। ਸੰਤ ਫਕੀਰ ਕਹਿੰਦੇ ਕਿ ਤੇਰਾ ਬੇਹੀ ਰੋਟੀ ਦੇਣ ਲਈ ਬੜਾ ਧੰਨਵਾਦ, ਪਰ ਜਿੰਨੀ ਛੇਤੀ ਹੋ ਸਕੇ ਇਸ ਘਰ ਤਾਜ਼ੀ ਰੋਟੀ ਦਾ ਤੂੰ ਪ੍ਰਬੰਧ ਕਰ। ਇੰਨਾ ਕਹਿ ਕੇ ਸੰਤ ਫਕੀਰ ਚਲੇ ਗਏ। ਕਹਿੰਦੇ ਕਿ ਹੁਣ ਉਹਦੇ ਮਨ 'ਚ ਸਾਰੀਆਂ ਗੱਲਾਂ ਜਿਹੜੀਆਂ ਸਨ ਉਹ ਬੜਾ ਜ਼ਿਆਦੀਆਂ ਹੀ ਘਰ ਕਰ ਗਈਆਂ। ਕਹਿੰਦੇ ਕਿ ਮੈਂ ਤੇ ਆਪਣਾ ਇਕਲੌਤਾ ਪੁੱਤਰ ਸੀ, ਉਹਦੇ ਲਈ ਕਮਲੀ ਵਿਆਹ ਕੇ ਲੈ ਆਇਆ ਹਾਂ। ਜਿੰਨੇ ਛੇਤੀ ਆਪਣੇ ਪੁੱਤਰ ਨੂੰ ਇਸ ਤੋਂ ਛੁਟਕਾਰਾ ਦਵਾ ਦੇਵਾਂ, ਓਨਾ ਹੀ ਜ਼ਿਆਦਾ ਚੰਗਾ ਹੈ। ਉਹਨੇ ਉਹਦੇ ਮਾਂ ਪਿਓ ਲਈ ਸੁਨੇਹਾ ਭੇਜ ਦਿੱਤਾ, ਕੱਲ੍ਹ ਨੂੰ ਤੁਸੀਂ ਸਾਡੇ ਘਰ ਹਾਜ਼ਰ ਹੋ ਜਾਓ। ਕਹਿੰਦੇ ਕਿ ਉੱਧਰੋਂ ਨਗਰ ਦੇ ਜਿਹੜੇ ਪੰਜ ਮੋਹਰੀ ਬੰਦੇ ਸਨ ਉਹਨਾਂ ਨੂੰ ਆਪਣੇ ਘਰ ਲੈ ਆਇਆ। ਉਹਦੇ ਘਰ ਦੇ ਜਿਹੜੇ ਮੋਹਰੀ ਉਹ ਵੀ ਆ ਗਏ ਤੇ ਜਿਹੜੇ ਪੰਜ ਮੋਹਰੀ ਬੰਦੇ ਸਨ ਉਹ ਵੀ ਆ ਗਏ। ਉਹਨਾਂ ਕਿਹਾ ਕਿ ਤੂੰ ਆਪਣੇ ਸਾਨੂੰ ਇੰਨੀ ਛੇਤੀ ਛੇਤੀ ਨਾਲ ਕਿਉਂ ਸੱਦਿਆ? ਉਹਨੇ ਸਾਰਿਆਂ ਨੂੰ ਕਿਹਾ ਕਿ ਮੈਂ ਤੁਹਾਨੂੰ ਆਰਾਮ ਨਾਲ ਗੱਲ ਦੱਸਾਂਗਾ, ਪਰ ਉਸ ਤੋਂ ਪਹਿਲਾਂ ਤੁਸੀਂ ਜੋ ਵੀ ਸਿੱਟਾ ਕੱਢੋਗੇ ਸੋਚ ਸਮਝ ਕੇ ਤੇ ਵਿਚਾਰ ਕੇ ਹੀ ਕਰਿਓ, ਕਿਉਂਕਿ ਮੈਂ ਇਸ ਇਲਾਕੇ ਦਾ ਧਨੀ ਸੇਠ ਹਾਂ, ਮੇਰਾ ਬੜਾ ਜ਼ਿਆਦਾ ਨਾਮ ਹੈ ਤੇ ਰੁਤਬਾ ਹੈ। ਇਹ ਗੱਲ ਇੱਥੇ ਹੀ ਰਹੇ। ਉਹ ਕਹਿੰਦੇ ਕਿ ਕੋਈ ਨਾ। ਉਹ ਕਹਿੰਦਾ ਕਿ ਮੈਂ ਤੁਹਾਨੂੰ ਇੱਥੇ ਆਪਣੀ ਨੂੰਹ ਬਾਰੇ ਗੱਲ ਕਰਨ ਦੇ ਲਈ ਲੈ ਕੇ ਆਇਆ ਹਾਂ, ਤੁਸੀਂ ਉਸ ਦੇ ਬਾਰੇ ਫੈਸਲਾ ਕਰਿਓ। ਉਹਨਾਂ ਕਿਹਾ ਜੀ ਕੋਈ ਨਾ। ਉਹਨੇ ਆਪਣੀ ਨੂੰਹ ਨੂੰ ਬਾਹਰ ਬੁਲਾਇਆ ਤੇ ਉਹਦੀ ਨੂੰਹ ਨੇ ਬੜੇ ਸਤਿਕਾਰ ਦੇ ਨਾਲ ਆ ਕੇ ਤੇ ਉੱਥੇ ਬੈਠ ਗਈ। ਉਹ ਕਹਿੰਦਾ, ਧੀਏ, ਜੋ ਵੀ ਕੱਲ੍ਹ ਵਾਪਰਿਆ ਉਹ ਤੂੰ ਆਪਣੇ ਮੂੰਹੋਂ ਦੱਸ ਤੇ ਫਿਰ ਮੈਂ ਤੈਨੂੰ ਦੱਸਾਂਗਾ ਮੈਂ ਸਾਰਾ ਕੁਝ ਕਿਉਂ ਬੁਲਾਇਆ। ਕਹਿੰਦੀ, ਪਿਤਾ ਜੀ, ਤੁਸੀਂ ਸਾਰਿਆਂ ਨੂੰ ਲੈ ਕੇ ਆਏ ਹੋ, ਤੁਸੀਂ ਸਾਰਿਆਂ ਨੂੰ ਇਕੱਠਾ ਕੀਤਾ, ਮੇਰੇ ਮਾਂ ਪਿਓ ਨੂੰ ਤੇ ਇਹਨਾਂ ਪ੍ਰਧਾਨਾਂ ਨੂੰ, ਤੇ ਫਿਰ ਤਾਂ ਪਹਿਲਾ ਹੱਕ ਤਾਂ ਤੁਹਾਡਾ ਹੀ ਬਣਦਾ ਹੈ। ਤੁਸੀਂ ਸਭ ਨੂੰ ਇੱਥੇ ਕਿਉਂ ਇਕੱਠਾ ਕੀਤਾ ਤੇ ਕੱਲ੍ਹ ਜੋ ਵਾਪਰਿਆ ਪਹਿਲ ਤੁਹਾਡੀ ਹੋਣੀ ਚਾਹੀਦੀ ਹੈ। ਤੁਸੀਂ ਸਾਰਿਆਂ ਨੂੰ ਇਕੱਠਿਆਂ ਕਰਕੇ ਲੈ ਕੇ ਆਏ ਹੋ, ਇਸ ਲਈ ਤੁਸੀਂ ਗੱਲ ਕਰੋ। ਜਦੋਂ ਸਾਰਿਆਂ ਇਹ ਗੱਲ ਸੁਣੀ ਤੇ ਉਹਨਾਂ ਕਿਹਾ ਕਿ ਹਾਂ, ਸਾਨੂੰ ਲੈ ਕੇ ਤਾਂ ਤੂੰ ਆਇਆ ਹੈ, ਜੇ ਤੂੰ ਆਪਣੇ ਮੂੰਹੋਂ ਗੱਲ ਦੱਸੇਂਗਾ ਤੇ ਜ਼ਿਆਦਾ ਚੰਗਾ ਹੋਵੇਗਾ।
ਕਹਿੰਦਾ, ਠੀਕ ਹੈ। ਕਹਿੰਦੇ ਕਿ ਫਿਰ ਐਵੇਂ ਹੈ ਕਿ ਉਹ ਗੱਲ ਮੂੰਹੋਂ ਦੱਸਦਾ, ਕਿਤੇ ਨਾ ਕਿਤੇ ਮੈਂ ਸੰਕੇਤ ਕਰਦਾ ਪਿਆ ਹਾਂ, ਮੈਂ ਜੋ ਵੀ ਕਵਾਂਗਾ ਇਹਨੂੰ ਕਹਿ ਕੇ ਜੇ ਉਹ ਗੱਲ ਸੱਚ ਹੈ ਤਾਂ ਉਹਦੇ 'ਚ ਹਾਮੀ ਭਰੀ ਜਾਵੇ। ਉਹਨੇ ਕਿਹਾ, ਪਿਤਾ ਜੀ ਕੋਈ ਨਾ। ਉਹ ਕਹਿੰਦਾ ਕਿ ਇਹ ਤਾਂ ਤੁਸੀਂ ਸਾਰੇ ਜਾਣਦੇ ਹੋ, ਮੈਂ ਬੜਾ ਜ਼ਿਆਦਾ ਧਨੀ ਹਾਂ, ਮੇਰੇ ਘਰ ਬਹੁਤ ਜ਼ਿਆਦਾ ਧਨ ਸੰਪਤਾ ਹੈ। ਕਹਿੰਦੇ ਕਿ ਤੁਸੀਂ ਵੀ ਆਉਂਦੇ ਹੋ, ਕਦੀ ਐਸਾ ਹੋਇਆ ਕਿ ਤੁਸੀਂ ਕਦੇ ਬਹੇ ਪ੍ਰਸ਼ਾਦੇ ਖਾਧੇ ਹੋਣ ਸਾਡੇ ਕੋਲੋਂ? ਉਹਨਾਂ ਕਿਹਾ ਕਿ ਨਹੀਂ ਜੀ, ਅਸੀਂ ਤਾਂ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਦੇ ਖਾਂਦੇ ਹਾਂ। ਫਿਰ ਧੀਏ ਕੱਲ੍ਹ ਤੂੰ ਐਵੇਂ ਕਿਉਂ ਕਿਹਾ ਕਿ ਸਾਡੇ ਘਰ ਤੇ ਬੇਹਾ ਪ੍ਰਸ਼ਾਦਾ ਹੀ ਬਣਦਾ ਹੈ? ਕਹਿੰਦੀ, ਪਿਤਾ ਜੀ ਮੈਂ ਇਹ ਗੱਲ ਕਹੀ ਹੈ ਤੇ ਸਾਰਿਆਂ ਸਾਹਮਣੇ ਕਬੂਲਦੀ ਵੀ ਹਾਂ, ਪਰ ਇਹਦੇ ਨਾਲ ਮੈਂ ਤੁਹਾਨੂੰ ਕੁਝ ਦੱਸਣਾ ਵੀ ਚਾਹੁੰਦੀ ਹਾਂ। ਉਹਨਾਂ ਕਿਹਾ, ਜੀ ਦੱਸੋ। ਕਹਿੰਦੀ, ਪਿਤਾ ਜੀ ਬੇਹਾ ਪ੍ਰਸ਼ਾਦਾ ਭਾਵ ਹੁਣ ਤੱਕ ਆਪਾਂ ਜੋ ਵੀ ਕਮਾਇਆ ਉਹਦਾ ਵੀ ਮੇਰੇ ਘਰ ਵਾਲੇ ਦਾ ਇਹ ਕੋਈ ਯੋਗਦਾਨ ਨਹੀਂ ਹੈ। ਤੁਸੀਂ ਉਹਨੂੰ ਕਦੇ ਵੀ ਕਿਸੇ ਹੱਟ ਦੁਕਾਨ 'ਤੇ ਕੰਮ ਨਹੀਂ ਕਰਨ ਦਿੰਦੇ। ਕਹਿੰਦੇ ਕਿ ਤੁਸੀਂ ਉਹਨੂੰ ਹਰ ਸਮੇਂ ਘਰ ਹੀ ਬਿਠਾਈ ਰੱਖਦੇ ਹੋ, ਜੋ ਵੀ ਕੰਮ ਕਰ ਰਿਹਾ ਉਹ ਤੁਸੀਂ ਆਪ ਕਰਦੇ ਹੋ, ਇਸ ਕਰਕੇ ਇਸ ਦੇ ਵਿੱਚ ਸਾਡਾ ਤਾਂ ਕੁਝ ਵੀ ਨਹੀਂ ਹੈ। ਇਸ ਕਰਕੇ ਮੈਂ ਕਿਹਾ ਇਹ ਬੇਹਾ ਪ੍ਰਸ਼ਾਦਾ ਹੈ, ਇਹਦੇ ਵਿੱਚ ਸਾਡੀ ਦਸਾਂ ਨਹੁੰਆਂ ਦੀ ਕਿਰਤ ਨਹੀਂ ਹੈ, ਅਸੀਂ ਤਾਂ ਤੁਹਾਡਾ ਦਿੱਤਾ ਖਾਂਦੇ ਹਾਂ, ਇਸ ਕਰਕੇ ਮੈਂ ਕਿਹਾ ਸੀ ਇਹ ਬੇਹਾ ਪ੍ਰਸ਼ਾਦਾ ਹੈ। ਤੇ ਉਹ ਸੰਤ ਫਕੀਰ ਨੇ ਜਾਣ ਲੱਗਿਆਂ ਇਸ ਲਈ ਕਿਹਾ ਕਿ ਜਿੰਨੀ ਛੇਤੀ ਹੋ ਸਕੇ ਤਾਂ ਤਾਜ਼ਾ ਪ੍ਰਸ਼ਾਦਾ ਖਾਓ, ਭਾਵ ਉਹ ਵੀ ਤੇਰੇ ਘਰ ਵਾਲਾ ਕੋਈ ਵੀ ਕਾਰਜ ਕਰਨ ਲੱਗ ਜਾਵੇ ਜਿਸ ਦੇ ਨਾਲ ਤੁਹਾਡੇ ਘਰ ਸੰਪੱਤਾ ਆਵੇ। ਕਹਿੰਦੀ ਜਦੋਂ ਕਿਸੇ ਦਾ ਘਰ ਵਾਲਾ ਕੰਮ ਕਾਜ ਕਰਦਾ ਹੈ, ਉਹਦੀ ਜਿਹੜੀ ਮਿਹਨਤ ਹੁੰਦੀ ਹੈ, ਕਹਿੰਦੀ ਕਿ ਉਹਦੇ ਨਾਲ ਇੱਜ਼ਤ ਸਤਿਕਾਰ ਜਿਹੜੀ ਪਤਨੀ ਹੈ ਉਹਦਾ ਵੱਧ ਜਾਂਦਾ ਹੈ। ਤਾਂ ਕਰਕੇ ਉਹਨੇ ਕਿਹਾ ਸੀ ਕਿ ਮੈਂ ਉਹਨੂੰ ਕਿਹਾ ਸੀ ਇਹ ਬੇਹਾ ਪ੍ਰਸ਼ਾਦਾ ਹੈ। ਕਹਿੰਦੇ ਕਿ ਅੱਛਾ, ਫਿਰ ਜਦੋਂ ਤੂੰ ਪ੍ਰਸ਼ਾਦਾ ਲੈ ਕੇ ਆਈ ਤੂੰ ਐਵੇਂ ਕਿਉਂ ਕਿਹਾ ਕਿ ਤੈਨੂੰ ਕਾਹਦੀ ਕਾਹਲੀ ਹੈ? ਤੇ ਉਹਨੇ ਅੱਗੋਂ ਕਿਹਾ ਸੀ ਕਿ ਮੈਨੂੰ ਡਰ ਲੱਗਦਾ ਪਿਆ ਹੈ। ਇਹਦਾ ਭਾਵ ਕਿ ਤੁਹਾਡੇ ਦੋਹਾਂ ਦੇ ਮਨਾਂ ਦੇ ਵਿੱਚ ਕੋਈ ਨਾ ਕੋਈ ਚੋਰ ਹੈ। ਉਹਨੇ ਕਿਹਾ, ਪਿਤਾ ਜੀ ਮੈਂ ਗੱਲ ਕਹੀ ਸੀ, ਪਰ ਜੇਕਰ ਤੁਸੀਂ ਧਿਆਨ ਦਿੱਤਾ ਹੋਵੇ ਤੇ ਜਿਹੜੇ ਸੰਤ ਫਕੀਰ ਆਪਣੇ ਦਰ 'ਤੇ ਆਏ ਸਨ ਉਹਨਾਂ ਦੀ ਉਮਰ ਜ਼ਿਆਦਾ ਨਹੀਂ ਸੀ। ਕਹਿੰਦੇ ਕਿ ਹਾਂ, ਇਹ ਗੱਲ ਤਾਂ ਹੈ, ਤਾਂ ਹੀ ਤਾਂ ਮੈਂ ਕਿਹਾ ਕਿ ਤੇਰੇ ਮਨ 'ਚ ਚੋਰ ਹੈ। ਉਹਨੇ ਕਿਹਾ, ਪਿਤਾ ਜੀ ਜਦੋਂ ਉਹ ਆਪਣੇ ਦਰ 'ਤੇ ਆਏ ਸਨ, ਜਦੋਂ ਮੈਂ ਉਹਨਾਂ ਨੂੰ ਦੇਖਿਆ, ਲੋਕ ਤਾਂ ਬੁਢਾਪੇ 'ਚ ਜਾ ਕੇ ਵਾਹਿਗੁਰੂ ਦਾ ਪਰਮਾਤਮਾ ਦਾ ਨਾਮ ਲੈਂਦੇ ਹਨ, ਤਾਂ ਉਹ ਇੰਨੀ ਛੋਟੀ ਉਮਰ 'ਚ ਪਰਮਾਤਮਾ ਦੇ ਲੜ ਲੱਗ ਗਿਆ। ਇਸ ਕਰਕੇ ਕਿਹਾ ਸੀ ਲੋਕੀ ਤਾਂ ਬੁਢਾਪੇ 'ਚ ਨਾਮ ਲੈਂਦੇ ਹਨ ਪਰਮਾਤਮਾ ਦਾ, ਤੇ ਤੂੰ ਇੰਨੀ ਛੋਟੀ ਉਮਰ ਵਿੱਚ ਉਹ ਪਰਮਾਤਮਾ ਦੇ ਲੇਖੇ ਲੱਗ ਗਿਆ, ਤਾਂ ਕਰਕੇ ਕਿਹਾ ਸੀ ਕਿ ਤੈਨੂੰ ਇੰਨੀ ਕਾਹਲੀ ਕਾਹਦੀ ਹੈ। ਕਹਿੰਦੇ ਅੱਗੋਂ ਉਸਨੇ ਜਵਾਬ ਦਿੱਤਾ ਸੀ ਕਿ ਮੈਨੂੰ ਡਰ ਹੈ। ਇਹਦਾ ਭਾਵ ਸੀ ਕਿ ਉਹਨੇ ਕਿਹਾ ਕਿ ਲੋਕ ਬੁਢਾਪੇ 'ਚ ਜਾ ਕੇ ਨਾਮ ਜਪਦੇ ਹਨ। ਕਹਿੰਦਾ ਕਿ ਮੈਂ ਬੜੀ ਛੋਟੀ ਉਮਰ ਦੇ ਵਿੱਚ ਅਕਾਲ ਚਲਾਣੇ ਕਰਦੇ ਦੇਖਿਆ, ਰੋਗੀ ਹੁੰਦੇ ਦੇਖਿਆ, ਗਰੀਬੀ ਦੇਖੀ, ਲੋਕਾਂ ਦੇ ਘਰ ਲੁੱਟ ਖਸੁੱਟ ਦੇਖੀ। ਇਸ ਕਰਕੇ ਮੈਂ ਦੁੱਖਾਂ ਦੇ ਜੰਜਾਲ ਤੋਂ ਦੂਰ ਹੋਣ ਦੇ ਲਈ ਉਹ ਪਰਮਾਤਮਾ ਦੇ ਲੇਖੇ ਲੱਗ ਗਿਆ। ਉਹਨੇ ਕਿਹਾ ਕਿ ਮੈਨੂੰ ਡਰ ਲੱਗਦਾ ਸੀ ਇਹ ਸਭ ਤੋਂ, ਇਸ ਲਈ ਮੈਂ ਪਰਮਾਤਮਾ ਦੇ ਲੇਖੇ ਲੱਗ ਗਿਆ। ਜਦੋਂ ਇਹ ਸਾਰਿਆਂ ਨੇ ਗੱਲ ਸੁਣੀ ਤੇ ਸਾਰਿਆਂ ਨੇ ਕਿਹਾ ਕਿ ਤੇਰੀ ਜਿਹੜੀ ਨੂੰਹ ਹੈ ਉਹ ਤਾਂ ਤਿੱਖਣ ਬੁੱਧੀ ਵਾਲੀ ਹੈ, ਦੂਰ ਦ੍ਰਿਸ਼ਟੀ ਵਾਲੀ ਹੈ। ਉਹਨੇ ਕਿਹਾ ਫਿਰ ਹੋਰ ਵੀ ਗੱਲ ਹੈ, ਸਿਰਫ ਇੱਥੇ ਨਹੀਂ। ਇਹਨੇ ਕਿਹਾ ਕਿ ਮੇਰੀ ਉਮਰ ਸਿਰਫ ਨੌ ਵਰ੍ਹੇ ਦੀ ਹੈ। ਇਹਨੇ ਆਪਣੀ ਉਮਰ ਤੋਂ ਤਿੰਨ ਗੁਣਾ ਘੱਟ ਉਮਰ ਕਿਉਂ ਦੱਸੀ? ਕਹਿੰਦੀ ਪਿਤਾ ਜੀ ਮੈਂ ਇਹ ਵੀ ਦੱਸੂੰਗੀ ਕਿ ਮੈਂ ਤੁਹਾਡੀ ਉਮਰ ਵੀ ਦੱਸੀ। ਕਹਿੰਦੀ ਪਿਤਾ ਜੀ ਜਦੋਂ ਮੈਂ ਨੌ ਕੁ ਵਰ੍ਹੇ ਪਹਿਲਾਂ ਇੱਕ ਜਗ੍ਹਾ 'ਤੇ ਗਈ ਤੇ ਉੱਥੇ ਇੱਕ ਸੰਤ ਫਕੀਰ ਬੈਠੇ ਸਨ। ਇਸ ਤੋਂ ਪਹਿਲਾਂ ਮੈਂ ਸਿਰਫ ਆਪਣੇ ਬਾਰੇ ਸੋਚਦੀ ਸੀ। ਉਹ ਸੰਤ ਫਕੀਰ ਦੀ ਕਥਾ ਕੀਰਤਨ ਸੁਣਨ ਤੋਂ ਬਾਅਦ ਮੈਨੂੰ ਇਹ ਗਿਆਨ ਹੋ ਗਿਆ ਕਿ ਜਦੋਂ ਆਪਾਂ ਕਿਸੇ ਦੂਜੇ ਦੀ ਮਦਦ ਕਰਦੇ ਹਾਂ, ਜੋ ਦਾਨ ਪੁੰਨ ਕਰਦੇ ਹਨ, ਉਹੀ ਆਪਣੀ ਉਮਰ ਲੇਖੇ ਜੋਖੇ ਲੱਗਦੀ ਹੈ। ਜਦੋਂ ਸਿਰਫ ਆਪਣੇ ਲਈ ਸੋਚਦੇ ਹਾਂ, ਉਹ ਉਮਰ ਤੇ ਆਪਣੀ ਸੁਆਹ ਹੋ ਜਾਂਦੀ ਹੈ। ਜਦੋਂ ਆਪਣੇ ਬਾਰੇ ਸੋਚਦੇ ਹਾਂ, ਆਪਣੇ ਬਾਰੇ ਕਮਾਉਂਦੇ ਹਾਂ, ਉਹ ਚੀਜ਼ ਤਾਂ ਮਿੱਟੀ ਹੋ ਜਾਂਦੀ ਹੈ, ਪਰ ਜੋ ਚੀਜ਼ ਦਾਨ ਪੁੰਨ ਕਰਦਿਆਂ ਦੂਜਿਆਂ ਬਾਰੇ ਸੋਚਦਿਆਂ ਉਹ ਉਮਰ ਲੇਖੇ ਵਿੱਚ ਲੱਗਦੀ ਹੈ। ਤੇ ਜੋ ਦਾਨ ਪੁੰਨ ਕਰਦੇ ਹਨ ਉਹ ਆਪਣੀ ਜਿਹੜੀ ਹੈ ਉਹ ਅਸਲੀ ਉਮਰ ਕਿਰਤ ਹੁੰਦੀ ਹੈ। ਤੁਹਾਨੂੰ ਯਾਦ ਹੋਵੇ, ਕਹਿੰਦੇ ਕਿ ਜਦੋਂ ਮਾਤਾ ਜੀ ਦਾ ਗੋਡਾ ਟੁੱਟ ਗਿਆ ਸੀ, ਗੋਡਾ ਟੁੱਟਣ ਤੋਂ ਬਾਅਦ ਆਪਣੇ ਘਰ ਇੱਕ ਸੰਤ ਫਕੀਰ ਆਏ ਸਨ। ਜਦੋਂ ਉਹਨਾਂ ਨੇ ਮਾਤਾ ਜੀ ਨੂੰ ਦੱਸਿਆ ਸੀ ਕਿ ਮਾਤਾ ਤੂੰ ਵਾਹਿਗੁਰੂ ਦੇ ਲੇਖੇ ਲੱਗ, ਉਹਨਾਂ ਮਾਤਾ ਨੂੰ ਕਰਮ ਕਰਨ ਲਈ ਕਿਹਾ ਤੇ ਮਾਤਾ ਉਸ ਤੋਂ ਬਾਅਦ ਪਰਮਾਤਮਾ ਦੇ ਲੇਖੇ ਲੱਗ ਕੇ ਲਗਭਗ ਸੱਤ ਵਰ੍ਹੇ ਹੋ ਗਏ ਹਨ। ਮਾਤਾ ਜੀ ਉਦੋਂ ਦੇ ਰੋਜ਼ ਕਥਾ ਕੀਰਤਨ ਸੁਣਦੇ ਹਨ, ਆਪਣੇ ਹੱਥੀਂ ਪ੍ਰਸ਼ਾਦਾ ਪਕਾ ਕੇ ਰੋਜ਼ ਕਿਸੇ ਨੂੰ ਖਵਾਉਂਦੇ ਹਨ ਤੇ ਲਗਭਗ ਸੱਤ ਵਰ੍ਹੇ ਹੋ ਗਏ ਹਨ। ਉਹਨਾਂ ਦਾ ਇਹ ਕਰਮ ਜਿਹੜਾ ਉਹ ਹੋਇਆ, ਜਿਸ ਦੇ ਕਾਰਨ ਮੈਂ ਕਿਹਾ ਉਹਨਾਂ ਦੀ ਉਮਰ ਸੱਤ ਵਰ੍ਹੇ ਹੈ। ਕਹਿੰਦੇ ਕਿ ਮਾਤਾ ਜੀ ਕੁਝ ਸਮੇਂ ਪਹਿਲਾਂ ਰੋਜ਼ ਉਹਨਾਂ ਦਾ ਕਥਾ ਕੀਰਤਨ ਬਾਹਰ ਸੁਣਨ ਨੂੰ ਮਿਲਦਾ ਸੀ, ਜਿੱਥੇ ਸੰਗਤ ਬੈਠਦੀ ਹੋਵੇ। ਉਹ ਮਾਤਾ ਜੀ ਦੇ ਨਾਲ ਮੈਂ ਵੀ ਜਾਇਆ ਕਰਦੀ ਸੀ। ਮਾਤਾ ਜੀ ਤੋਂ ਤੁਰਿਆ ਨਹੀਂ ਜਾਂਦਾ ਸੀ ਤੇ ਸਹਾਰਾ ਦੇ ਕੇ ਮੈਂ ਤੇ ਮੇਰਾ ਘਰ ਵਾਲਾ ਲੈ ਕੇ ਜਾਂਦੇ ਸੀ। ਸਾਨੂੰ ਲਗਭਗ ਸਾਢੇ ਤਿੰਨ ਵਰ੍ਹੇ ਹੋ ਗਏ ਹਨ ਇਕੱਠੇ ਜਾਂਦਿਆਂ ਨੂੰ, ਇਸ ਲਈ ਉਹ ਸਾਢੇ ਤਿੰਨ ਵਰ੍ਹੇ ਮੇਰੇ ਘਰ ਵਾਲੇ ਦੀ ਉਮਰ ਹੈ। ਕਹਿੰਦੇ ਕਿ ਤੁਸੀਂ ਹਜੇ ਜਨਮ ਹੀ ਨਹੀਂ ਲਿਆ, ਕਿਉਂਕਿ ਤੁਸੀਂ ਹਜੇ ਤੱਕ ਕਦੀ ਦਾਨ ਪੁੰਨ ਹੀ ਨਹੀਂ ਕੀਤਾ, ਪਰਮਾਤਮਾ ਦਾ ਨਾਮ ਵੀ ਨਹੀਂ ਲਿਆ। ਉਹਨੇ ਕਿਹਾ ਹਾਂ ਧੀਏ, ਮੈਂ ਸਾਰੀ ਉਮਰ ਤੁਹਾਡੇ ਲਈ ਕਮਾਉਂਦਾ ਰਿਹਾ, ਪਰ ਹੁਣ ਮੈਨੂੰ ਗਿਆਨ ਹੋ ਗਿਆ। ਅਸਲ ਗਿਆਨ ਉਹੀ ਹੈ, ਅਸਲ ਕਮਾਈ ਉਹੀ ਹੈ ਜੋ ਦੂਜਿਆਂ ਦੇ ਲੇਖੇ ਨਾਲ ਲਾਈ ਜਾਵੇ। ਜੇ ਪਰਮਾਤਮਾ ਨੇ ਸਮਰੱਥਾ ਦਿੱਤੀ ਹੈ ਤੇ ਇਹਦੇ ਨਾਲ ਆਪਾਂ ਦੂਜਿਆਂ ਦੀ ਮਦਦ ਵੀ ਕਰੀਏ। ਉਹਨੇ ਕਿਹਾ ਕਿ ਠੀਕ ਹੈ। ਸਾਰੇ ਜਾਣੇ ਉਹਦੀ ਨੂੰਹ ਦੀ ਵਾਹ ਵਾਹ ਕਰਕੇ ਤੇ ਚਲੇ ਗਏ। ਕਹਿੰਦੇ ਅਗਲੇ ਦਿਨ ਉਹ ਆਪਣੇ ਗੋਦਾਮ ਗਿਆ ਤੇ ਕਹਿੰਦੇ ਪਿਛਲੇ ਸਾਲ ਇਸ ਸਾਲ ਬੜਾ ਮੀਂਹ ਪੈਣ ਕਰਕੇ ਗੋਦਾਮ ਦਾ ਕੁਝ ਹਿੱਸਾ ਜਿਹੜਾ ਛੱਤ ਸੀ ਉਹ ਠੀਕ ਨਹੀਂ ਸੀ। ਪਾਣੀ ਦੀਆਂ ਕਣੀਆਂ ਪੈ ਪੈ ਕੇ ਉੱਥੇ ਜਿਹੜੀ ਕਣਕ ਸੀ ਉਹ ਸਾਰੀ ਖਰਾਬ ਹੋ ਗਈ ਸੀ, ਕਹਿੰਦੇ ਫੁੱਲ ਗਈ ਸੀ। ਉਹਨੇ ਆਪਣੇ ਕਾਮਿਆਂ ਨੂੰ ਕਿਹਾ ਕਿ ਜਿੰਨੇ ਵੀ ਕਣਕ ਹੈ ਖਰਾਬ ਹੋਈ ਹੈ, ਉਹ ਮੇਰੇ ਘਰ ਦੇ ਅੱਗੇ ਜਾ ਕੇ ਤੇ ਬੋਰੀਆਂ ਭਰ ਕੇ ਰੱਖ ਆਓ। ਕਹਿੰਦੇ ਕਿ ਇਹ ਸਾਰੀ ਮੈਂ ਗਰੀਬਾਂ ਦੇ ਵਿੱਚ ਦਾਨ ਕਰਦਾ ਹਾਂ। ਕਹਿੰਦੇ ਜਦੋਂ ਬੋਰੀਆਂ ਭਰ ਭਰ ਕੇ ਤੇ ਘਰ ਦੇ ਅੱਗੇ ਰੱਖ ਕੇ ਬੜੀ ਜ਼ਿਆਦਾ ਦੁਰਗੰਧ ਆਉਣ ਲੱਗੀ ਤੇ ਉਹਨੇ ਬਾਹਰ ਜਾ ਕੇ ਦੇਖਿਆ ਤੇ ਪੁੱਛਿਆ, ਪਿਤਾ ਜੀ, ਇਹ ਇੰਨੀ ਜ਼ਿਆਦਾ ਦੁਰਗੰਧ ਆਈ ਹੈ? ਕਹਿੰਦਾ ਕਿ ਧੀਏ, ਇਹ ਕਣਕ ਥੋੜ੍ਹੀ ਖਰਾਬ ਹੋ ਗਈ ਸੀ, ਇਸ ਕਰਕੇ ਮੈਂ ਆਪਣੇ ਪਿੰਡ ਦੇ ਜਿੰਨੇ ਗਰੀਬ ਹਨ ਸਾਰਿਆਂ ਨੂੰ ਇਹ ਦਾਨ ਦੇਣਾ ਚਾਹੁੰਦਾ ਹਾਂ। ਹੁਣ ਉਹਨੇ ਉਸ ਸਮੇਂ ਕੁਝ ਨਾ ਕਿਹਾ ਤੇ ਉਹਨੂੰ ਇਹ ਸੀ ਕਿ ਇਸ ਸਮੇਂ ਇੰਨੇ ਜਾਣੇ ਖੜ੍ਹੇ ਹਨ, ਕੁਝ ਕਹਾਂਗੀ ਤੇ ਇਹਨਾਂ ਦਾ ਵੀ ਨੁਕਸਾਨ ਹੋਏਗਾ, ਇਹਨਾਂ ਦੀ ਇੱਜ਼ਤ ਮਾਨ ਤੇ ਵੀ ਬਣੇਗੀ, ਇਸ ਤਰ੍ਹਾਂ ਨਹੀਂ ਸਮਝਾਵਾਂਗੀ। ਘਰ ਦੇ ਅੰਦਰ ਗਈ ਤੇ ਕੁਝ ਸਮੇਂ ਬਾਅਦ ਉੱਥੋਂ ਹੀ ਦੋ ਕਿੱਲੋ ਕਣਕ ਚੁੱਕੀ ਤੇ ਉਹਨੂੰ ਚੱਕੀ ਦੇ ਵਿੱਚ ਪੀਹ ਕੇ ਪ੍ਰਸ਼ਾਦਾ ਬਣਾਉਣ ਲੱਗ ਗਈ। ਦੁਪਹਿਰ ਸਮੇਂ ਪਿਤਾ ਜੀ ਆਏ, ਕਹਿੰਦੇ ਧੀਏ, ਪ੍ਰਸ਼ਾਦਾ ਛਕਣਾ ਹੈ। ਜਦੋਂ ਪ੍ਰਸ਼ਾਦਾ ਖਾਧਾ, ਦੋ ਗਰਾਹੀਆਂ ਹੀ ਖਾਧੀਆਂ ਤੇ ਉਹ ਵਾਪਸ ਆ ਗਿਆ ਤੇ ਉਹਨੇ ਆਵਾਜ਼ ਲਗਾਈ, ਅੱਜ ਪ੍ਰਸ਼ਾਦੇ ਪਾਣੀ 'ਚ ਐਸੀ ਕਿਹੜੀ ਗੜਬੜ ਹੈ, ਮੂੰਹ ਨੂੰ ਹੀ ਨਹੀਂ ਜਾਂਦਾ। ਉਹਨੇ ਕਿਹਾ, ਪਿਤਾ ਜੀ, ਕੋਈ ਗੜਬੜ ਨਹੀਂ ਹੈ। ਕਹਿੰਦੇ ਕਿ ਕੁਝ ਤਾਂ ਹੈ, ਤੂੰ ਅੱਜ ਆਟਾ ਕਦੋਂ ਪੀਸਿਆ ਸੀ? ਕਹਿੰਦੀ ਕਣਕ ਲੈ ਕੇ ਧੋ ਕੇ ਪੀਸ ਕੇ ਤਾਜ਼ਾ ਪ੍ਰਸ਼ਾਦਾ ਬਣਾਇਆ। ਉਹਨੇ ਕਿਹਾ ਕਿ ਇਹ ਰੋਜ਼ ਤੂੰ ਕਣਕ ਕਿੱਥੋਂ ਲਈ ਸੀ? ਕਹਿੰਦੇ ਕਿ ਆਪਣੇ ਦਰਵਾਜ਼ੇ ਦੇ ਜੋ ਸਾਹਮਣੇ ਪਈ ਹੈ। ਉਹਨੇ ਕਿਹਾ ਕਿ ਉਹ ਤਾਂ ਖਰਾਬ ਹੈ, ਉਹ ਕਣਕ ਆਪਣੇ ਲਈ ਨਹੀਂ, ਆਪਣੇ ਲਈ ਤਾਂ ਸਾਫ਼ ਸੁਥਰੀ ਕਣਕ ਹੈ, ਉਹ ਆਪਣੇ ਸਾਹਮਣੇ ਦੇਖੋ, ਉੱਥੋਂ ਪਾਉਣੀ ਸੀ। ਉਹਨੇ ਕਿਹਾ, ਪਿਤਾ ਜੀ, ਫਿਰ ਮੈਂ ਤਾਂ ਤੁਹਾਡੇ ਲਈ ਇਹ ਸਾਰੀ ਤਿਆਰੀ ਕਰਦੀ ਪਈ ਹਾਂ, ਕਿਉਂਕਿ ਅੱਗੇ ਚੱਲ ਕੇ ਤੁਹਾਨੂੰ ਇਹੀ ਖਾਣੀ ਪੈਣੀ ਹੈ। ਉਹਨੇ ਕਿਹਾ, ਕਿਉਂ, ਆਪਣੇ ਤਾਂ ਰੋਜ਼ ਸਾਫ਼ ਕਣਕ ਆਉਂਦੀ ਹੈ, ਇਹ ਤਾਂ ਗਰੀਬਾਂ ਲਈ ਵੰਡਣ ਲਈ ਮੈਂ ਦਾਨ ਕੀਤਾ। ਉਹ ਸਮਝ ਗਈ ਸੀ। ਉਹਨੇ ਕਿਹਾ, ਪਿਤਾ ਜੀ, ਤੁਸੀਂ ਇਹ ਸਾਰੀ ਕਣਕ ਜਿਹੜੀ ਹੈ ਇਹ ਦਾਨ ਕਰ ਦੇਣੀ ਹੈ। ਤੁਹਾਨੂੰ ਪਤਾ ਹੈ ਆਪਾਂ ਜੋ ਦਾਨ ਕਰਦੇ ਹਾਂ ਉਹ ਮੁੜ ਕੇ ਆਪਣੇ ਕੋਲ ਵਾਪਸ ਆਉਂਦਾ ਹੈ, ਭਾਵੇਂ ਹੁਣ ਆਵੇ ਤੇ ਭਾਵੇਂ ਕੁਝ ਸਮੇਂ ਬਾਅਦ ਆਵੇ। ਜਦੋਂ ਆਪਣੇ ਕੋਲ ਆਉਂਦਾ ਹੈ ਤੇ ਜੋ ਦਾਨ ਕੀਤਾ ਹੁੰਦਾ ਹੈ ਉਹ ਕਈ ਗੁਣਾ ਹੋ ਕੇ ਆਪਣੇ ਕੋਲ ਆਉਂਦਾ ਹੈ। ਕਹਿੰਦੀ, ਪਿਤਾ ਜੀ, ਤੁਸੀਂ ਇਹ ਦਾਨ ਕਰਨ ਲੱਗੇ ਹੋ, ਮੁੜ ਕੇ ਇਹ ਰੂਪ 'ਚ ਆਪਣੇ ਕੋਲ ਹੀ ਆਉਣਾ ਹੈ, ਫਿਰ ਆਪਾਂ ਨੂੰ ਇਹੀ ਕਣਕ ਖਾਣੀ ਪੈਣੀ ਹੈ, ਤਾਂ ਕਰਕੇ ਮੈਂ ਹੁਣ ਤੋਂ ਹੀ ਤਿਆਰੀ ਕਰਦੀ ਪਈ ਸੀ। ਉਹਨੇ ਕਿਹਾ, ਧੀਏ, ਮੈਨੂੰ ਮਾਫ਼ ਕਰ ਦੇ, ਮੈਨੂੰ ਨਹੀਂ ਸੀ ਪਤਾ ਇਸ ਚੀਜ਼ ਦਾ ਇੰਨਾ ਵੱਡਾ ਫਲ ਮਿਲਦਾ ਹੈ। ਉਹਨੇ ਉਹ ਸਾਰੀ ਕਣਕ ਸੁੱਟ ਕੇ ਤੇ ਆਪਣੀ ਮੁਨੀਮ ਨੂੰ ਕਿਹਾ ਕਿ ਵਧੀਆ ਕਣਕ ਲੈ ਕੇ ਜਿਸ ਨੂੰ ਜ਼ਰੂਰਤ ਹੈ ਉਸੇ ਘਰ ਦੇ ਕੇ ਆ।
ਕਹਿੰਦੇ ਮਨੁੱਖ ਵੱਲੋਂ ਕੀਤਾ ਕਰਮ ਹੀ ਉਹਨੂੰ ਫਲਦਾ ਹੈ ਤੇ ਉਹੀ ਰੂਪ 'ਚ ਉਹਦੇ ਕੋਲ ਵਾਪਸ ਆਉਂਦਾ ਹੈ। ਦੁੱਖ ਦੇਵਾਂਗੇ ਤਾਂ ਦੁੱਖ ਵਾਪਸ ਆਵੇਗਾ, ਸੁੱਖ ਦੇਵਾਂਗੇ ਤਾਂ ਸੁੱਖ ਮੁੜ ਕੇ ਵਾਪਸ ਆਵੇਗਾ। ਕਹਿੰਦੇ ਜਦੋਂ ਇਹ ਸਾਰਾ ਕੁਝ ਹੋ ਗਿਆ ਤਾਂ ਸੇਠ ਤੇ ਜਿੰਨੇ ਵੀ ਕਾਮੇ ਸਨ, ਕਹਿੰਦੇ ਉਹਨਾਂ ਨੂੰ ਵੀ ਉਹ ਸੁੱਖ ਪੂਰਵਕ ਆਪਣੇ ਕੋਲ ਰੱਖਣ ਲੱਗਾ ਤੇ ਸੇਠ ਦੇ ਕੋਲ ਜੋ ਵੀ ਆ ਕੇ ਬੈਠਦਾ, ਉਹਨੂੰ ਕਰਮਾਂ ਦਾ ਫਲ ਉਹ ਸਮਝਾਇਆ ਜਾਂਦਾ। ਤਾਂ ਸਾਧ ਸੰਗਤ ਜੀ, ਤੁਹਾਨੂੰ ਜੇਕਰ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।